ਤੁਹਾਨੂੰ ਸਾਰਿਆਂ ਨੂੰ Eid ਦੀਆਂ ਬਹੁਤ-ਬਹੁਤ ਮੁਬਾਰਕਾਂ ਔਰ Eid ਇੱਕ ਦੂਜੇ ਨੂੰ ਗਲੇ ਮਿਲਣ ਦਾ ਤਿਹਾਰ ਹੈ ਅੱਜ Eid ਦੇ ਮੌਕੇ ਤੇ ਮੈਨੂੰ ਦੱਸਦਿਆਂ ਬੜੀ ਖੁਸ਼ੀ ਹੁੰਦੀ ਹੈ ਕਿਉਂਕਿ ਖੁਸ਼ੀਆਂ ਵੰਡਣ ਨਾਲ ਦੁਗਣੀਆਂ ਹੋ ਜਾਂਦੀਆਂ ਨੇ ਕਿ ਮਲੇਰ ਕੋਟਲਾ ਨੂੰ ਇੱਕ ਮੈਡੀਕਲ ਕਾਲਜ ਜਿਹੜਾ ਹੈ ਉਹ ਅਪਰੂਵ ਹੋ ਗਿਆ ਹੈ 60 40 ਦੀ ਰੇਸ਼ਿਓ ਨਾਲ 60 ਪੈ ਜਿਹੜਾ ਸੈਂਟਰ ਦੇ ਨੇ 40 ਪੰਜਾਬ ਦੇ ਨੇ ਫੌਜ ਤੋਂ ਅਸੀਂ ਜ਼ਮੀਨ ਵੀ ਲੈ ਲਈ ਬਸ ਆਉਣ ਵਾਲੇ ਦਿਨਾਂ 'ਚ ਉਹਦਾ ਕੰਮ ਚੱਲ ਪੂਗਾ ਜਿਹਦੇ 'ਚ 100 ਐਮਬੀਬੀਸ ਦੀਆਂ ਸੀਟਾਂ ਨੇ ਸਾਡੇ ਬੱਚੇ ਇੱਥੇ ਹੀ ਰਹਿ ਕੇ ਡਾਕਟਰੀ ਦੀ ਪੜ੍ਹਾਈ ਕਰਨਗੇ ਤੇ ਜਦੋਂ ਕਾਲਜ ਆਉਂਦਾ ਤਾਂ ਉਹਦੇ ਨਾਲ ਸ਼ਰਤ ਹੁੰਦੀ ਹੈ ਕਿ 150 ਤੋਂ 200 ਬੈੱਡ ਦਾ ਹਸਪੀਟਲ ਵੀ ਬਣਾਉਣਾ ਪੈਂਦਾ ਸੋ ਨਾਲ ਹਸਪੀਟਲ ਵੀ ਜਿਹੜਾ ਉਹ ਅਪਗ੍ਰੇਡ ਹੋਊਗਾ ਹਸਪੀਟਲ ਵੀ ਜਿਹੜਾ ਉਹ ਲੇਟੈਸਟ ਇਕੁਪਮੈਂਟ ਦੇ ਨਾਲ ਲੈਸ ਹੋਊਗਾ ਮਲੇਕੋਲਾ ਵਾਸਤੇ ਬਹੁਤ ਸਾਰੇ ਹੋਰ ਪ੍ਰੋਜੈਕਟ ਜਿਹੜੇ ਨੇ ਜਿਵੇਂ ਗਵਰਨਮੈਂਟ ਗਰਲਜ਼ ਕਾਲਜ ਜਿਹੜਾ ਕੁੜੀਆਂ ਦਾ ਕਾਲਜ ਉਹ ਵੀ ਬਿਲਡਿੰਗ ਬਣ ਗਈ ਹੈ ਬਸ ਆਉਣ ਵਾਲੇ ਦਿਨਾਂ 'ਚ ਉਥੇ ਪੜਾਈ ਸ਼ੁਰੂ ਹੋ ਚੁਗੀ ਤੇ ਕਿਉਂਕਿ ਅਸੀਂ ਐਜੂਕੇਸ਼ਨ ਵੱਲ ਬਹੁਤ ਧਿਆਨ ਦੇ ਰਹੇ ਆਂ ਜੇ ਪੜਾਈ ਲਿਖਾਈ ਹੋਊਗੀ ਤਾਂ ਤਰੱਕੀ ਹੋਊਗੀ ਇਸ ਤੋਂ ਇਲਾਵਾ ਮਲੇ ਕੋੜਲਾ ਨਵਾਂ ਜ਼ਿਲ੍ਹਾ ਬਣਿਆ ਤਾਂ ਨਵੀਆਂ ਬਿਲਡਿੰਗਾਂ ਬਣਨਗੀਆਂ ਡੀਸੀ ਕੰਪਲੈਕਸ ਤਹਿਸੀਲ ਕੰਪਲੈਕਸ ਇਹ ਸਾਰੇ ਬਣ ਕੇ ਨਕਸ਼ੇ ਤਿਆਰ ਨੇ ਪੈਸੇ ਵੀ ਖਾਤਿਆਂ ਚ ਆ ਗਏ ਨੇ ਤੇ ਹੁਣ ਤੁਹਾਨੂੰ ਆਪਣੇ ਕੰਮ ਕਾਰ ਕਰਨ ਲਈ ਕਿਤੇ ਇਧਰ ਉਧਰ ਜਾਣ ਦੀ ਲੋੜ ਨਹੀਂ ਪੈਣੀ ਮੈਂ ਮਲੇਰਕੋਟਲੇ ਨੂੰ ਕੋਈ ਬਗਾਨਾ ਸ਼ਹਿਰ ਨਹੀਂ ਸਮਝਦਾ ਕਿਉਂਕਿ ਮੈਂ ਇੱਕ ਸਰਕਾਰੀ ਕਾਲਜ ਮਲੇਰਕੋਟਲਾ ਚ ਜਦੋਂ ਕਾਲਜ ਪੜ੍ਹਦਾ ਹੁੰਦਾ ਸੀ ਮੈਂ ਸੁਨਾਮ ਤਾਂ ਬਹੁਤ ਸਾਰੇ ਯੂਥ ਫੈਸਟੀਵਲਾਂ ਚ ਮਲੇਰਕੋਟਲੇ ਤੋਂ ਮੈਂ ਇਨਾਮ ਜਿੱਤੇ ਆ ਟਰੋਫੀਆਂ ਜਿੱਤੀਆਂ ਬਹੁਤ ਸਾਰੇ ਲੋਕ ਖੜੇ ਵੀ ਹੋਣਗੇ ਸਟੇਜ ਜਿਨ੍ਹਾਂ ਨੇ ਉਸ ਵੇਲੇ ਦੇਖਿਆ ਹੋਊਗਾ ਸੋ ਅੱਜ ਈਦ ਦੇ ਮੌਕੇ ਤੇ ਜਿਹੜਾ ਪੂਰੀ ਦੁਨੀਆ ਦੇ ਵਿੱਚ ਈਦ ਮਨਾਈ ਜਾ ਰਹੀ ਹੈ ਮਲੇਰ ਕੋਲੇ ਦੀ ਈਦ ਜਿਹੜੀ ਉਹ ਖਾਸ ਹੁੰਦੀ ਹੈ ਹਰੇ ਸ਼ਹਿਰ ਜਿਹੜਾ ਇਹ ਭਾਈਚਾਰਕ ਸਾਂਝ ਦਾ ਪ੍ਰਤੀਕ ਹੈ ਜਦੋਂ ਨਵਾਬ ਨੇ ਮਲੇਰ ਕੋਲੇ ਦੇ ਨਵਾਬ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਹਿਬਜ਼ਾਦਿਆਂ ਨੂੰ ਜਦੋਂ ਚਿੜਿਆ ਜਾ ਰਿਹਾ ਸੀ ਸਰੰਤਾ ਹਾ ਦਾ ਨਾਰਾ ਮਾਰਿਆ ਸੀ ਉਸੇ ਕਰਕੇ ਆਪਣੀ ਜਿਹੜੀ ਭਾਈਚਾਰਕ ਸਾਂਝ ਹੈ ਉਹ ਇੰਨੀ ਸਟਰੋਂਗ ਹੈ ਇੰਨੀ ਤਕੜੀ ਹੈ ਕਿ ਇਹਨੂੰ ਕੋਈ ਤੋੜ ਨਹੀਂ ਸਕਦਾ ਔਰ ਪੰਜਾਬ ਦੇ ਵਿੱਚ ਮੈਂ ਪਿਛਲੀ ਵਾਰ ਵੀ ਕਿਹਾ ਸੀ ਅੱਜ ਵੀ ਕਹਿਣਾ ਹਰ ਕਿਸਮ ਦਾ ਬੀਜ ਉੱਗ ਪੈਂਦਾ ਪਰ ਨਫ਼ਰਤ ਦਾ ਬੀਜ ਪੰਜਾਬ ਚ ਉੱਗ ਨਹੀਂ ਸਕਦਾ ਔਰ ਨਾ ਹੀ ਅਸੀਂ ਉਗਣ ਦੇਣਾ ਨਫ਼ਰਤ ਦਾ ਬੀਜ ਪੰਜਾਬ ਦੇ ਵਿੱਚ ਐਮਪੀ ਸਾਹਿਬ ਖੜੇ ਨੇ ਕੋਈ ਸੈਂਟਰ ਨਾਲ ਮੰਗ ਹੋਵੇ ਤਾਂ ਸੀ ਐਮਪੀ ਸਾਹਿਬ ਤੋਂ ਕਰਵਾਉਣੇ ਆ ਤੁਸੀਂ ਆਪ ਚੁਣ ਕੇ ਭੇਜਿਆ ਇਹਨਾਂ ਨੂੰ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਚ ਜਮੀਲੂ ਰਹਿਮਾਨ ਜੀ ਖੜੇ ਨੇ ਵਿਧਾਨ ਸਭਾ ਦੇ ਵਿੱਚ ਕੋਈ ਕੰਮ ਹੋਵੇ ਪੰਜਾਬ ਸਰਕਾਰ ਤੱਕ ਮੇਰੇ ਕੋਲ ਅਕਸਰ ਆਉਂਦੇ ਰਹਿੰਦੇ ਨੇ ਔਰ ਕੋਈ ਖਜ਼ਾਨੇ 'ਚ ਕਮੀ ਨਹੀਂ ਉਹ ਪਹਿਲਾਂ ਵਾਲੇ ਜਿਹੜੇ ਖਜ਼ਾਨਾ ਮੰਤਰੀ ਸੀ ਉਹ ਤਾਂ ਖਜ਼ਾਨਾ ਖਾਲੀ ਖਜ਼ਾਨਾ ਖਾਲੀ ਕਹਿ ਕੇ ਤੁਰ ਗਏ ਸਾਨੂੰ 3 ਸਾਲ ਹੋ ਗਏ ਕਦੇ ਨਹੀਂ ਕਿਹਾ ਵੀ ਖਜ਼ਾਨਾ ਖਾਲੀ ਹੈ ਅਸਲ ਚ ਖਜ਼ਾਨਾ ਖਾਲੀ ਨਹੀਂ ਹੁੰਦਾ ਉਹਨਾਂ ਦੀ ਨੀਅਤ ਖਾਲੀ ਹੁੰਦੀ ਹੈ ਉਹ ਨੀਤਾਂ ਖਾਲੀ ਨੇ ਤਾਂ ਫਿਰ ਖਜ਼ਾਨਾ ਖਾਲੀ ਹੋ ਜਾਊਗਾ ਜੀ ਨੀਤਾਂ ਨੂੰ ਮਰਾਦਾਂ ਨੇ ਸੋ ਬੜੇ ادب ਨਾਲ ਬੜੇ ਸਤਕਾਰ ਨਾਲ ਮੈਂ ਤੁਹਾਨੂੰ ਸਾਰਿਆਂ ਨੂੰ ਇੱਥੇ ਪਹੁੰਚਿਆ ਨੂੰ ਜੀ ਆਇਆਂ ਕਹਿਣਾ ਮੈਨੂੰ ਬੁਲਾ ਕੇ ਇੱਥੇ ਮਾਨ ਸਨਮਾਨ ਦਿੱਤਾ ਕੱਲਾ ਕੱਲਾ ਕਦਮ ਤੁਹਾਡਾ ਚੱਲਿਆ ਹੋਇਆ ਸਾਡੇ ਸਿਰ ਮੱਥੇ ਔਰ ਬੱਸ ਸਟੈਂਡ ਦਾ ਕੰਮ ਮਲੇਰ ਕੋਲੇ ਦਾ ਇਸ ਤੋਂ ਇਲਾਵਾ ਮਲੇਰ ਕੋਲੇ ਦੇ ਆਣੇਦੋਲੇ ਦੇ ਪਿੰਡਾਂ ਦੀਆਂ ਸਾਰੀਆਂ ਸੜਕਾਂ ਮਲੇਰ ਕੋਲੇ ਦੇ ਵਿੱਚ ਬਹੁਤ ਸ਼ਾਨਦਾਰ ਗਰਾਊਂਡ ਖੇਡਣ ਵਾਸਤੇ ਆਣੇਦੋਲੇ ਪਿੰਡਾਂ ਦੇ ਵਿੱਚ ਗਰਾਊਂਡ ਸਫਾਈ ਸ਼ਹਿਰ ਦੀ ਸਾਰਿਆਂ ਸਾਡੇ ਉਂਗਲਾਂ ਤੇ ਗਿਣੀਆਂ ਪਈਆਂ ਨੇ ਅਜੇ 2 ਸਾਲ ਪਏ ਆ ਆਪਣੀ ਸਰਕਾਰ ਦੇ ਉਹਨਾਂ 2 ਸਾਲਾਂ ਚ ਬਹੁਤ ਸਾਰੇ ਕੰਮ ਜਿਹੜੇ ਨੇ ਕਿਉਂਕਿ ਜ਼ਿਲ੍ਹਾ ਨਵਾਂ ਬਣਿਆ ਇਸ ਕਰਕੇ ਸਭ ਕੁਝ ਲੇਟੈਸਟ ਹੀ ਬਣਾਵਾਂਗੇ ਪੁਰਾਣੇ ਨਕਸ਼ੇ ਨਹੀਂ ਬਣਾਉਂਦੇ ਹੁਣ ਉਹ ਲਾਲ ਜੀਆਂ ਇੱਟਾਂ ਵਾਲੇ ਹੁਣ ਤਾਂ ਵਧੀਆ ਸੋਨੇ ਸ਼ੀਸ਼ੇ ਵਾਲੇ ਦਫ਼ਤਰ ਬਣਾਵਾਂਗੇ ਲੇਟੈਸਟ ਜਿਹੜੇ ਅਗਲੇ 40 ਸਾਲ ਤੱਕ ਐਂਗਲਿਸ਼ ਕਦੇ ਰਹਿਣ ਸੋ ਇਸ ਕਰਕੇ ਲਗਭਗ 150 ਤੋਂ 200 ਕਰੋੜ ਮਲੇ ਕੋਲੇ ਵਾਸਤੇ ਸਾਡੇ ਅਮਰਗੜ ਦੇ ਐਮਐਲਏ ਸਾਹਿਬ ਖੜੇ ਨੇ ਗੱਜਨ ਮਾਜਰਾ ਸਾਹਿਬ ਅਮਰਗੜ ਕੰਪਲੈਕਸ ਵੀ ਬਣਾਉਣਾ ਹੈ ਔਰ ਅਮਰਗੜ ਦੇ ਵਿੱਚ ਤਹਿਸੀਲ ਕੰਪਲੈਕਸ ਬਣਨਾ ਹੈ ਸੜਕਾਂ ਬਣਨੀਆਂ ਨੇ ਆ ਜਿਹੜੀ ਜਰਗ ਰੌਣੀ ਵਾਲੀ ਹੈਗੀ ਆ ਸੜਕ ਥੋੜੇ ਜੇ ਦਿਨਾਂ 'ਚ ਏ ਵੀ ਕੰਪਲੀਟ ਹੋ ਜੂਗੀ ਖੰਨੇ ਵਾਲੀ ਜਿਹੜੀ ਰੋਡ ਹੈ ਸੋ ਕਿਸੇ ਕਿਸਮ ਦੀ ਕੋਈ ਸਲਾਹ ਕਿਸੇ ਕਿਸਮ ਦੀ ਕੋਈ ਤੁਹਾਡੇ ਵੱਲੋਂ ਸੁਜੈਸ਼ਨ ਤੁਹਾਡੇ ਵੱਲੋਂ ਕੋਈ ਸਰਕਾਰ ਵਾਸਤੇ ਕੋਈ ਸੁਝਾ ਹੋਵੇ ਤਾਂ ਜਦੋਂ ਮਰਜੀ ਐਮ ਐਲ ਏ ਸਾਹਿਬ ਨੂੰ ਡਿਪਟੀ ਕਮਿਸ਼ਨਰ ਨੂੰ ਐਸ ਐਸ ਪੀ ਨੂੰ ਸਾਨੂੰ ਦੱਸ ਦਿਓ ਔਰ ਨਸ਼ਿਆਂ ਦੇ ਵਿਰੁੱਧ बोलਿਆ ਵੀ ਜਾ ਰਿਹਾ ਸੀ ਅੱਜ ਇਸ ਪਵਿੱਤਰ ਇਦਗਾਹ ਚੋਂ ਕਿ ਨਸ਼ਿਆਂ ਦੇ ਵਿਰੁੱਧ ਅਸੀਂ ਯੁੱਧ ਛੇੜਿਆ ਹੋਇਆ ਹੈ ਤੁਹਾਡੇ ਸਹਿਯੋਗ ਦੀ ਲੋੜ ਹੈ ਬਸ ਤੁਸੀਂ ਸਾਨੂੰ ਦੱਸ ਦੋ ਕਿ ਕਿੱਥੇ ਨਸ਼ਾ ਵੇਚਦਾ ਕੌਣ ਵੇਚਦਾ ਹੈ ਬਾਕੀ ਕੰਮ ਸਾਡਾ ਹੈ ਉਹਨਾਂ ਨੂੰ ਫੜਨਾ ਔਰ ਨਸ਼ੇ ਨਾਲ ਕਿਸੇ ਦੇ ਘਰ ਬਰਬਾਦ ਕਰਕੇ ਆਪਣੀਆਂ ਜਿਹੜੀਆਂ ਕੋਠੀਆਂ ਪਾਈਆਂ ਉਹਨਾਂ ਤੇ ਤਾਂ ਬਲਡੋజర్ ਚੱਲੂਗਾ। ਔਰ ਚੱਲ ਵੀ ਰਿਹਾ ਹੈ। ਕਿਉਂਕਿ ਕਿਸੇ ਦਾ ਘਰ ਬਰਬਾਦ ਕਰਕੇ ਆਪਣਾ ਘਰ ਆਪਣੀਆਂ ਕੋਠੀਆਂ ਪਾ ਕੇ ਤੁਸੀਂ ਕਿਵੇਂ ਰਹਿ ਸਕਦੇ ਹੋ? ਸੋ ਭ੍ਰਿਸ਼ਟਾਚਾਰ ਦੇ ਵਿਰੁੱਧ ਲਹਿਰ ਛੇੜੀ ਹੋਈ ਹੈ। ਪਿੱਛੇ ਜੇ ਤੁਸੀਂ ਦੇਖਿਆ ਸੀ ਤਹਿਸੀਲਾਂ 'ਚ ਭ੍ਰਿਸ਼ਟਾਚਾਰ ਦੀਆਂ ਸ਼ਿਕਾਇਤਾਂ ਸੀ। ਹਿਸਟਰੀਆ ਕਰਾਉਣ ਦੇ ਪੈਸੇ ਮੰਗਦੇ ਸੀ ਸਾਰੇ ਹੀ ਸਿਸਟਮ ਬਦਲ ਕੇ ਰੱਖਤਾ ਜੀ ਮਲੇਰ ਕੋਟੇ ਵਾਲਾ ਪਠਾਨ ਕੋਟ ਲਾਤਾ ਪਠਾਨ ਕੋਟ ਵਾਲਾ ਫਾਜ਼ਲ ਕਾ ਲਾਤਾ ਫਾਜ਼ਲ ਕਾ ਵਾਲਾ ਮਹਾਲੀ ਫਿਰਦਾ ਮਹਾਲੀ ਵਾਲਾ ਇੱਧਰ ਫਿਰੋਜ਼ਪੁਰ ਕੰਨੀ ਫਿਰਦਾ ਸਾਰੇ ਜਿਹੜੇ 1 ਰੁਪਈਆ ਵੀ ਜੇ ਤੁਹਾਡੇ ਤੋਂ ਕੋਈ ਲੈ ਜਾਏ ਤੁਸੀਂ ਸਾਨੂੰ ਦੱਸ ਦਿਓ ਬਾਕੀ ਕੰਮ ਸਾਡਾ ਹੈ ਕਿਉਂਕਿ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਜਿਹੜਾ ਖਾਊਗਾ ਉਹਨੂੰ ਅਸੀਂ ਛੱਡਾਂਗੇ ਨਹੀਂ ਤੁਹਾਡੇ ਕਿਹੜਾ ਝਾੜਾ ਨੂੰ ਲੱਗਦੇ ਆ ਬੜੀ ਮਿਹਨਤ ਕਰਕੇ ਪੈਸੇ ਕਮਾਉਨੇ ਹੋ ਡਬਲ ਡਬਲ ਸ਼ਿਫਟਾਂ ਲਾਉਨੇ ਹੋ ਤੁਸੀਂ ਫਿਰ ਕਿਤੇ ਜਾ ਕੇ ਤੁਸੀਂ ਘਰ ਦਾ ਗੁਜ਼ਾਰਾ ਕਰਦੇ ਹੋ ਸੋ ਇਸ ਕਰਕੇ ਆਉਣ ਵਾਲੇ ਦਿਨਾਂ ਚ ਬਹੁਤ ਸਾਰੇ ਵਿਕਾਸ ਦੇ ਕੰਮਾਂ ਦਾ ਅਨਾਉਂਸਮੈਂਟ ਹੋਊਗੀ ਪਿੰਡਾਂ ਨੂੰ ਜਿਹੜੀਆਂ ਬੱਸਾਂ ਬੰਦ ਹੋ ਗਈਆਂ ਮਿੰਨੀ ਬੱਸਾਂ ਉਹ ਸ਼ੁਰੂ ਕਰਨ ਲੱਗਿਆ ਦੁਬਾਰੇ ਕਿਉਂਕਿ ਪਿੰਡਾਂ ਚ ਤਾਂ ਬੱਸਾਂ ਜਾਣੋ ਹਾਟੀ ਗਈਆਂ ਰਵਾਜ਼ ਹੀ ਖਤਮ ਕਰਤਾ ਇਹਨਾਂ ਨੇ ਤਾਂ ਮਿੰਨੀ ਬੱਸਾਂ ਦੇ ਪਰਮਿਟ ਵੀ ਅਸੀਂ ਬੇਰੁਜ਼ਗਾਰਾਂ ਨੂੰ ਹੀ ਦੇ ਰਹੇ ਹਾਂ ਤੁਸੀਂ ਆਓ ਅਪਲਾਈ ਕਰੋ ਦੋ ਜਾਣੇ ਚਾਰ ਜਾਣੇ ਮਿਲ ਕੇ ਮਿੰਨੀ ਬੱਸ ਦਾ ਪਰਮਿਟ ਅਪਲਾਈ ਕਰੋ ਕੋਈ ਸਿਪਾਰਿਸ਼ ਨਹੀਂ ਚੱਲੂਗੀ ਕੋਈ ਪੈਸਾ ਨਹੀਂ ਚੱਲੂਗਾ ਤੁਹਾਨੂੰ ਅਸੀਂ ਗਵਰਨਮੈਂਟ ਵੱਲੋਂ ਘੱਟ ਰੇਟਾਂ ਤੇ ਮਿੰਨੀ ਬੱਸ ਵੀ ਪ੍ਰੋਵਾਈਡ ਕਰਾ ਕੇ ਦੇਵਾਂਗੇ ਤਾਂ ਕਿ ਤੁਸੀਂ ਆਪਣਾ ਰੋਜ਼ਗਾਰ ਤੋਰ ਸਕੋ ਸੋ ਅੱਜ ਬਹੁਤ ਖੁਸ਼ੀ ਹੈ ਮੈਨੂੰ ਕਿੰਨੀ ਭਾਰੀ ਗਿਣਤੀ ਚ ਤੁਸੀਂ ਆ ਕੇ सा इस्तेकबाल किया और मैं तो यही कहूँगा कि जोंदे बसते रहो लोगों को अक्सर कहते सुना है जिंदा रहे तो फिर मिलेंगे लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे ਤੋਂ ਮਿਲਦੇ-ਗਿਲਦੇ ਰਵਾਂਗੇ ਪ੍ਰਮਾਤਮਾ ਤੁਹਾਨੂੰ ਤੰਦਰੁਸਤ ਰੱਖੇ ਪ੍ਰਮਾਤਮਾ ਤੁਹਾਡੇ ਘਰਾਂ ਚ ਬਰਕਤਾਂ ਪਾਵੇ ਤਰੱਕੀਆਂ ਹੋਣ ਬਹੁਤ-ਬਹੁਤ ਤੁਹਾਨੂੰ ਮੁਬਾਰਕਾਂ Eid ਦੀਆਂ ਇੱਕ ਵਾਰ ਫੇਰ ਔਰ ਇਹੀ ਦੁਆ ਕਰਦਾ ਕਿ ਤੁਹਾਡੇ ਘਰਾਂ ਚ ਚੁੱਲ੍ਹੇ ਜਿਹੜੇ ਨੇ ਉਹ ਬਲਦੇ ਰਹਿਣ ਔਰ ਤਰੱਕੀਆਂ ਹੁੰਦੀਆਂ ਰਹਿਣ ਆਮੀਨ ਬਹੁਤ-ਬਹੁਤ ਧੰਨਵਾਦ ਬਹੁਤ-ਬਹੁਤ ਮਿਹਰਬਾਨ ਵਾਲੇ ਸਲਾਮ ਅਲੈਕੁਮ ਮੇਰੀ ਮੇਰੇ ਤਰਫੋਂ ਸਤਿ ਸ੍ਰੀ ਅਕਾਲ ਜਉਂਦੇ ਵਸਦੇ ਰਹੋ